ਰਿਆ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜਾ ਕਿ ਬੀਤੇ ਬੀਤੇ ਦਿਨੀ ਮੰਤਰੀ ਅਨਮੋਲ ਗਗਨ ਮਾਨ ਦੇ ਵਿਆਹ ਹੋਇਆ ਸੀ ਤੇ ਉਹਨਾਂ ਨੇ ਲਹਿੰਗਾ ਚੋਲੀ ਪਾਈ ਸੀ?
ਉਹਦੀ ਜ਼ਿੰਮੇਵਾਰੀ ਵਧਣ ਦੇ ਨਾਲ ਨਾਲ ਇੱਕ ਉਹ ਸਿੱਖ ਫੈਮਿਲੀ ਨੂੰ ਵੀ ਬਿਲੋਂਗ ਕਰਦੇ ਨੇ। ਗੁਰੂ ਘਰ ਦੇ ਵਿੱਚ ਜਾ ਕੇ ਆਨੰਦ ਕਾਰਜ ਦੇ ਸਮੇਂ ਲਹਿੰਗਾ ਪਾ ਕੇ ਜਿਹੜੀ ਹੈ ਉਹ ਉਹਨਾਂ ਨੂੰ ਆਨੰਦ ਕਾਰਜ ਨਹੀਂ ਕਰਾਉਣੇ ਚਾਹੀਦੇ ਸੀ। ਪਹਿਲਾਂ ਵੀ ਅਸੀਂ ਹੁਣ ਜਿਵੇਂ ਫਤਿਹਗੜ੍ਹ ਸਾਹਿਬ ਜਾਂ ਗੁਰਦੁਆਰਾ ਰਾਣਮਾ ਸਾਡੇ ਹਲਕੇ ਦੇ ਵਿੱਚ ਆਉਂਦਾ, ਅਸੀਂ ਕਦੇ ਵੀ ਕਿਸੇ ਨੂੰ ਇਹ ਲਹਿੰਗਾ ਪਾ ਕੇ ਆਨੰਦ ਕਾਰਜਾਂ ਦੇ ਅਲਾਉਡ ਨਹੀਂ ਕਰਦੇ। ਇਹ ਜ਼ਰੂਰ ਮੈਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨਾਲ ਮੈਂ ਇਸ ਬਾਰੇ ਜ਼ਰੂਰ ਗੱਲ ਕਰੂੰਗਾ।
ਕਿਉਂ ਇਹੋ ਜਿਹੀ ਐਨਐਸਸੀ ਲਾਈ ਜਾਂਦੀ ਹੈ? ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨਸ਼ਿਆਂ ਤੋਂ ਦੂਰ ਕਰ ਰਹੇ ਸੀ ਲੋਕਾਂ ਨੂੰ ਤੇ ਖਾਲਸਾ ਪੰਥ ਦੀ ਜਿਵੇਂ ਕਿ ਇਤਿਹਾਸ ਨਾਲ ਜੋੜ ਰਹੇ ਸੀ, ਤੇ ਅਜਿਹੇ ਐਨਐਸਸੀ ਲਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਵਿੱਚ ਬੰਦ ਕਰ ਦਿੱਤਾ।
ਭਾਈ ਅੰਮ੍ਰਿਤਪਾਲ ਨੇ ਕੋਈ ਗਲਤ ਕੰਮ ਨਹੀਂ ਕੀਤਾ, ਨਾ ਤਾਂ ਉਹਦੇ 'ਤੇ ਕੋਈ ਪਰਚਾ ਦਰਜ ਸੀ ਪੰਜਾਬ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਪੰਜਾਬ ਦੇ ਭਖਦੇ ਮੁੱਦਿਆਂ ਤੇ ਵੀ ਗੱਲਬਾਤ ਕਰਾਂਗੇ ਤੇ ਹੋਰ ਜਿਵੇਂ ਕਿ ਗੱਲ ਕਰੀਏ, ਬੀਤੇ ਦਿਨੀ ਮੰਤਰੀ ਅਨਮੋਲ ਗਗਨ ਮਾਨ ਦਾ ਵਿਆਹ ਹੋਇਆ ਸੀ ਤੇ ਉਹਨਾਂ ਨੇ ਆਪਣੇ ਵਿਆਹ ਸਮਾਗਮ ਦੇ ਦੌਰਾਨ ਲਹਿੰਗਾ ਚੋਲੀ ਪਾਇਆ ਸੀ, ਜਿਸ ਤੇ ਕਈ ਸਵਾਲ ਖੜੇ ਹੋਏ ਨੇ। ਸਾਡੇ ਨਾਲ ਮੌਜੂਦ ਨੇ ਐਸਜੀਪੀਸੀ ਮੈਂਬਰ ਤੇ ਸਾਬਕਾ ਯੂਨੀਅਨ ਮੀਤ ਪ੍ਰਧਾਨ ਅਵਤਾਰ ਸਿੰਘ ਰਿਆ। ਉਹਨਾਂ ਤੋਂ ਜਾਣਦੇ ਹਾਂ ਕਿ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਕਿ ਲਹਿੰਗਾ ਚੋਲੀ ਦੇ ਉੱਤੇ ਰੋਕ ਲਾਈ ਹੋਈ ਹੈ ਕਿ ਗੁਰੂ ਘਰਾਂ ਦੇ ਵਿੱਚ ਸਾਦੇ ਕੱਪੜੇ ਪਾ ਕੇ ਆਨੰਦ ਕਾਰਜ ਕਰਵਾਏ ਜਾਣਗੇ, ਪਰ ਦੂਜੇ ਪਾਸੇ ਅਨਮੋਲ ਗਗਨ ਮਾਨ ਮੰਤਰੀ ਵੱਲੋਂ ਜਿਹੜਾ ਕਿ ਇਹ ਕਾਨੂੰਨ ਜਿਹੜਾ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਤੋੜਿਆ ਗਿਆ। ਸਾਡੇ ਨਾਲ ਮੌਜੂਦ ਨੇ ਐਸਜੀਪੀਸੀ ਮੈਂਬਰ ਸਾਬਕਾ ਯੂਨੀਅਨ ਮੀਤ ਪ੍ਰਧਾਨ ਅਵਤਾਰ ਸਿੰਘ ਰਿਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ। ਅਵਤਾਰ ਸਿੰਘ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ Channel
ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਰਿਆ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜਾ ਕਿ ਬੀਤੇ ਦਿਨੀ ਮੰਤਰੀ ਅਨਮੋਲ ਗਗਨ ਮਾਨ ਦੇ ਵਿਆਹ ਹੋਇਆ ਸੀ ਤੇ ਉਹਨਾਂ ਨੇ ਲਹਿੰਗਾ ਚੋਲੀ ਪਾਈ ਸੀ?
ਗੱਲ ਇੱਦਾਂ ਜੀ, ਜਿਵੇਂ ਪੰਜਾਬ ਦੇ ਬਹੁਤ ਸੀਨੀਅਰ ਨੇਤਾ ਨੇ ਉਹ, ਔਰ ਕੈਬਨਿਟ ਦੇ ਵਿੱਚ ਹੋਣ ਦੇ ਨਾਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਨੇ, ਪਰ ਜਿੱਥੇ ਉਹਦੀ ਜ਼ਿੰਮੇਵਾਰੀ ਵਧਣ ਦੇ ਨਾਲ ਨਾਲ ਇੱਕ ਉਹ ਸਿੱਖ ਫੈਮਿਲੀ ਨੂੰ ਵੀ ਬਿਲੋਂਗ ਕਰਦੇ ਨੇ। ਔਰ ਮੈਂ ਕਹਿਣਾ ਚਾਹੂੰਗਾ ਕਿ ਉਹਨਾਂ ਨੂੰ ਇਹ ਜਿਹੜਾ ਗੁਰੂ ਘਰ ਦੇ ਵਿੱਚ ਜਾ ਕੇ ਆਨੰਦ ਕਾਰਜ ਦੇ ਸਮੇਂ ਲਹਿੰਗਾ ਪਾ ਕੇ ਜਿਹੜੀ ਹੈ ਉਹ ਉਹਨਾਂ ਨੂੰ ਆਨੰਦ ਕਾਰਜ ਨਹੀਂ ਕਰਾਉਣੇ ਚਾਹੀਦੇ ਸੀ, ਕਿਉਂਕਿ ਅਕਾਲ ਤਖਤ ਸਾਹਿਬ ਸਾਡਾ ਮਹਾਨ ਹੈ। ਜੋ ਅਕਾਲ ਤਖਤ ਤੋਂ ਹੁਕਮ ਆਉਂਦੇ ਆ ਉਹਨਾਂ ਨੂੰ ਸਾਨੂੰ ਮੰਨਣਾ ਚਾਹੀਦਾ। ਉਹਨਾਂ ਸਿੱਖ ਹੋਣ ਦੇ ਨਾਤੇ ਇਹ ਜਿਹੜੀ ਗੱਲ ਕੀਤੀ ਹੈ ਉਹਨਾਂ ਨੇ, ਇਹ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ।
ਪ੍ਰਧਾਨ ਪ੍ਰਧਾਨ ਜੀ, ਜਿਵੇਂ ਕਿ ਜਿਹੜੇ ਮੁੱਦੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਕੋਈ ਤੁਸੀਂ ਕੋਈ ਇੱਥੇ ਉਠਾਓਗੇ ਗੱਲਬਾਤ, ਕਿਵੇਂ ਆ ਕਿ ਕੋਈ ਕਾਰਵਾਈ ਜਿਹੜੀ ਕੀ ਕੀਤੀ ਜਾਊਗੀ?
ਦੇਖੋ, ਕਾਰਵਾਈ ਤਾਂ ਇਹ ਬੜੀ ਜਨਤਕ ਹੋ ਚੁੱਕੀ ਹੈ, ਸਾਰੀ ਗੱਲ ਜਨਤਕ ਹੋ ਚੁੱਕੀ ਹੈ। ਪਹਿਲਾਂ ਵੀ ਅਸੀਂ ਹੁਣ ਜਿਵੇਂ ਫਤਿਹਗੜ੍ਹ ਸਾਹਿਬ ਜਾਂ ਗੁਰਦੁਆਰਾ ਰਾਣਮਾ ਸਾਡੇ ਹਲਕੇ ਦੇ ਵਿੱਚ ਆਉਂਦਾ, ਅਸੀਂ ਕਦੇ ਵੀ ਕਿਸੇ ਨੂੰ ਇਹ ਲਹਿੰਗਾ ਪਾ ਕੇ ਆਨੰਦ ਕਾਰਜਾਂ ਦੇ ਅਲਾਉਡ ਨਹੀਂ ਕਰਦੇ, ਕਿਉਂਕਿ ਅਕਾਲ ਤਖਤ ਦੇ ਹੁਕਮ ਨੂੰ ਅਸੀਂ ਮੰਨਦੇ ਹਾਂ। ਇਹ ਜ਼ਰੂਰ ਮੈਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨਾਲ ਮੈਂ ਇਸ ਬਾਰੇ ਜ਼ਰੂਰ ਗੱਲ ਕਰੂੰਗਾ।
ਪ੍ਰਧਾਨ ਜੀ, ਜਿਵੇਂ ਕਿ ਚੋਣਾਂ ਲੰਘੀਆਂ ਨੇ, ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਜੋ ਖਾਲਸਾ ਵੀਰ ਦੇ ਮੁਖੀ ਨੇ, ਉਹਨਾਂ ਨੂੰ ਵੱਡੇ ਬਹੁਮਤ ਨਾਲ ਲੋਕਾਂ ਨੇ ਜਿਤਾਇਆ ਤੇ ਗੱਲਬਾਤ ਕਰੀਏ ਕਿ ਉਹਨਾਂ ਨੂੰ ਬਾਹਰ ਆਉਣ ਦੇ ਕਈਆਂ ਚਰਚਾਵਾਂ ਚੱਲਦੀਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਤੇ ਦੂਜੇ ਪਾਸੇ ਕੈਨੇਡਾ ਦੇ ਜਿਹੜੇ ਰਾਸ਼ਟਰਪਤੀ ਵੱਲੋਂ ਵੀ ਕਿਹਾ ਕਿ ਸਰਕਾਰ ਦੇ ਉੱਤੇ ਦਬਾਅ ਪਾਇਆ ਜਾਵੇ, ਉੱਥੋਂ ਦੇ ਸਥਾਨਕ ਵਕੀਲ ਨੇ ਵੀ ਕਿਹਾ ਕਿ ਭਾਰਤ ਸਰਕਾਰ ਦੇ ਉੱਤੇ ਜਿਹੜਾ ਕਿ ਦਬਾਅ ਪਾਇਆ ਜਾਵੇ ਤਾਂ ਜੋ ਅੰਮ੍ਰਿਤਪਾਲ ਨੂੰ ਬਾਹਰ ਲਿਆਂਦਾ ਜਾਵੇ।
ਦੇਖੋ, ਪਹਿਲਾਂ ਤਾਂ ਮੈਂ ਜਿਹੜੇ ਅੰਮ੍ਰਿਤਪਾਲ ਜੀ ਨੇ ਮੈਂਬਰ ਪਾਰਲੀਮੈਂਟ ਬਣੇ ਨੇ, ਮੈਂ ਉਹਨਾਂ ਨੂੰ ਵਧਾਈ ਦਿੰਦਾ ਇਸ ਗੱਲ ਦੀ, ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ। ਔਰ ਉਹ ਜਿਹੜਾ ਬਾਹਰ ਆਉਣ ਦੀ ਗੱਲ ਹੈ, ਅਸੀਂ ਕਹਿੰਦੇ ਹਾਂ ਵੀ ਠੀਕ ਹੈ, ਮੈਂਬਰ ਪਾਰਲੀਮੈਂਟ ਬਣੇ ਨੇ, ਹਲਕੇ ਦੇ ਵਿੱਚ ਕੰਮ ਬਹੁਤ ਹੁੰਦੇ ਨੇ ਮੈਂਬਰ ਪਾਰਲੀਮੈਂਟ ਕਰਨੇ ਵਾਲਿਆਂ ਦੇ, ਉਹਨਾਂ ਨੂੰ ਬਾਹਰ ਆਉਣਾ ਚਾਹੀਦਾ
ਜੀ।
ਔਰ ਆ ਕੇ ਜਿਹੜੇ ਕੰਮ ਨੇ ਇੱਕ ਐਮ ਪੀ ਦੇ,
ਜੀ,
ਉਹਦੇ ਤਹਿਤ ਉਹਨਾਂ ਨੂੰ ਕੰਮ ਕਰਨਾ ਚਾਹੀਦਾ। ਮੈਂ ਪੰਜਾਬ ਸਰਕਾਰ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਜ਼ਰੂਰ ਇਸ ਗੱਲ 'ਤੇ ਗੌਰ ਕਰਨੀ ਚਾਹੀਦੀ ਹੈ।
ਕਿਉਂ ਇਹ ਜਿਹੀ ਐਨ ਐਸ ਸੀ ਲਾਈ ਜਾਂਦੀ ਹੈ? ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨਸ਼ਿਆਂ ਤੋਂ ਦੂਰ ਕਰ ਰਹੇ ਸੀ ਲੋਕਾਂ ਨੂੰ ਤੇ ਖਾਲਸਾ ਪੰਥ ਦੀ ਜਿਵੇਂ ਕਿ ਇਤਿਹਾਸ ਨਾਲ ਜੋੜ ਰਹੇ ਸੀ, ਤੇ ਅਜਿਹੇ ਐਨ ਐਸ ਸੀ ਲਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਵਿੱਚ ਬੰਦ ਕਰ ਦਿੱਤਾ।
ਦੇਖੋ, ਗੱਲ ਪਤਾ ਕੀ ਹੈ ਜੀ, ਭਾਈ ਭਾਈ ਅੰਮ੍ਰਿਤਪਾਲ ਨੇ ਕੋਈ ਗਲਤ ਕੰਮ ਨਹੀਂ ਕੀਤਾ, ਨਾ ਤਾਂ ਉਹਦੇ 'ਤੇ ਕੋਈ ਪਰਚਾ ਦਰਜ ਸੀ ਪੰਜਾਬ ਦੇ ਵਿੱਚ, ਨਾ ਕੋਈ ਹਲਕੇ 'ਚ, ਨਾ ਉਹਦੇ ਕੋਈ ਜਿੱਦੀ ਥਾਣੇ ਦੇ ਵਿੱਚ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਔਰ ਉਹ ਸਿਰਫ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਦੇ ਸੀ ਔਰ ਅੰਮ੍ਰਿਤਪਾਨ ਕਰਾ ਕੇ ਸਿੰਘ ਸਜਾਉਂਦੇ ਸੀ। ਗੁਰੂ ਮਹਾਰਾਜ ਦਾ ਹੀ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਰੀਤ ਚਲਾਈ ਹੈ ਔਰ ਅੰਮ੍ਰਿਤਪਾਨ ਕਰਾ ਕੇ ਸਿੰਘ ਸਜਾਏ ਨੇ। ਉਹ ਡਿਊਟੀ ਕਰ ਰਹੇ ਸੀਗੇ, ਗੁਰੂ ਵੱਲੋਂ ਬਖਸ਼ਿਸ਼ ਸੀ ਉਹਨਾਂ ਨੂੰ ਔਰ ਉਹ ਕਰ ਰਹੇ ਸੀਗੇ। ਪਰ ਅਸੀਂ ਇਸ ਗੱਲ ਤੋਂ ਹੈਰਾਨ ਹੈ ਕਿ ਸਰਕਾਰ ਨੇ ਕਿਉਂ ਇੱਦਾਂ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਹੈ। ਇਹ ਗੱਲ ਬਿਲਕੁਲ ਠੀਕ ਨਹੀਂ ਹੈਗੀ। ਔਰ ਜੇ ਅਗਰ ਉਹਨਾਂ ਦੀ ਕੋਈ ਗਲਤੀ ਹੈ, ਜੇ ਕੋਈ ਇੱਦਾਂ ਕੋਈ ਜੁਰਮ ਕੀਤਾ ਉਹਨਾਂ ਨੇ ਅੰਮ੍ਰਿਤਪਾਨ ਕਰਾਉਣ ਤੋਂ ਜਾਂ ਨਸ਼ਾ ਛਡਾਉਣ ਤੋਂ ਬਿਨਾਂ ਜੇ ਕੋਈ ਗੱਲ ਕੀਤੀ ਹੈ, ਤਾਂ ਫਿਰ ਉਹ ਗੌਰਮੈਂਟ ਨੂੰ ਪਤਾ ਹੈ, ਪਰ ਮੈਂ ਇਹ ਗੱਲ ਕਹੂੰਗਾ ਕਿ ਜਦ ਇੱਦਾਂ ਦੀ ਕੋਈ ਗੱਲ ਨਹੀਂ ਸੀ, ਉਹਨਾਂ ਨੂੰ ਇੱਦਾਂ ਜਿਹੜੀ ਐਨ ਐਸ ਏ ਲਾਉਣੀ ਹੈ ਉਹ ਬ ਸਰਾਸਰ ਨਜਾਇਜ਼ ਹੈ।
ਪ੍ਰਧਾਨ ਜੀ, ਭਾਜਪਾ ਦੀ ਗੱਲ ਕਰਦੇ ਆਪਾਂ, ਅਮਿਤ ਸ਼ਾਹ ਵੱਲੋਂ ਪਿਛਲੇ ਦਿਨੀ ਜੋ ਇੱਕ ਬਿਆਨ ਦਿੱਤਾ ਗਿਆ ਸੀ ਕਿ ਬੰਦੀ ਸਿੰਘ ਨੇ ਜੋ ਉਹਨਾਂ ਦੇ ਜਿਨ੍ਹਾਂ ਨੇ ਜਿਹੜਾ ਜੁਰਮ ਕੀਤਾ ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ, ਕਿ ਅਜਿਹੇ ਜਿਹੜੇ ਕਿ ਦੇਸ਼ ਨੂੰ ਮਾਹੌਲ ਖਰਾਬ ਕਰਨ ਵਾਲੇ ਬੰਦਿਆਂ ਨੂੰ ਬਾਹਰ ਨਹੀਂ ਲਿਆਂਦਾ ਜਾਊਗਾ। ਪਰ ਹੁਣ ਅੱਜ ਕੱਲ੍ਹ ਚੱਲਦੀ ਹੈ ਚਰਚਾਵਾਂ ਚੱਲਦੀਆਂ ਨੇ, ਜਿਵੇਂ ਕਿ ਪਿਛਲੇ ਦਿਨੀ ਇਹ ਰਵਨੀਤ ਬਿੱਟੂ ਭਾਜਪਾ 'ਚ ਸ਼ਾਮਲ ਹੋਏ ਨੇ ਕਾਂਗਰਸ ਨੂੰ ਛੱਡ ਕੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਊਗਾ। ਕਿਵੇਂ ਦੇਖਦੇ ਹੋ ਰਵਨੀਤ ਬਿੱਟੂ ਦੇ ਇਸ ਬਿਆਨ ਨੂੰ?
ਦੇਖੋ, ਰਵਨੀਤ ਬਿੱਟੂ ਤਾਂ ਆਪਣੀ ਸਮੇਂ-ਸਮੇਂ ਦੇ ਆਪਣੀਆਂ ਜਿਹੜੀਆਂ ਆਵਾਜ਼ਾਂ ਨੇ, ਆਪਣੇ ਬਿਆਨ ਨੇ, ਉਹ ਬਦਲਦਾ ਹੈ। ਪਹਿਲਾਂ ਕੁਛ ਹੋਰ ਸੀ, ਅੱਜ ਬੀਜੇਪੀ 'ਚ ਗਏ, ਬੇਸ਼ੱਕ ਚਲੋ ਚੋਣ ਲੜੀ, ਪਹਿਲਾਂ ਉਹ ਇੱਦਾਂ ਦੇ ਭੱਦੇ ਸ਼ਬਦ ਬੋਲਦੇ ਸੀਗੇ ਜਿਹੜੇ ਸੁਣਨ ਦੇ ਲਾਇਕ ਵੀ ਨਹੀਂ ਸੀ ਬੀਜੇਪੀ ਲਈ।
ਹੂੰ
ਔਰ ਅੱਜ ਜੇ ਉਹ ਬੰਦੀ ਸਿੰਘਾਂ ਨੂੰ ਛੁਡਾਉਣ ਲਈ ਉੱਦਮ ਕਰਨਗੇ ਤਾਂ ਮੈਂ ਉਹਨਾਂ ਦਾ ਧੰਨਵਾਦ ਵੀ ਕਰੂੰਗਾ, ਕਿਉਂਕਿ ਪਹਿਲਾਂ ਉਹਨਾਂ ਦੇ ਬਚਨ ਹੋਰ ਸੀਗੇ, ਬਿਆਨ ਹੋਰ ਸੀ, ਅੱਜ ਬਿਆਨ ਹੋਰ ਦੇ ਰਹੇ ਨੇ।
ਹੂੰ
ਅੱਜ ਜਿਹੜੇ ਬੰਦੀ ਸਿੰਘ ਨੇ, ਮਾਨਯੋਗ ਅਦਾਲਤ ਵੱਲੋਂ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਪਰ ਸਰਕਾਰ ਨੂੰ ਬਿਲਕੁਲ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ, ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਅਮਨ ਕਾਨੂੰਨ ਬਣਿਆ ਰਹੇ।
ਹੂੰ ਹੂੰ
ਅਮਨ ਕਾਨੂੰਨ ਤਦ ਹੀ ਬਣਿਆ ਰਹੂਗਾ ਜਿਵੇਂ ਹੁਣ ਸਾਰੇ ਲੋਕ ਇਹ ਚਾਹੁੰਦੇ ਨੇ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ।
ਹੂੰ
ਔਰ ਸਰਕਾਰ ਨੂੰ ਮੈਂ ਬੇਨਤੀ ਕਰੂੰਗਾ, ਖਾਸ ਕਰਕੇ ਪ੍ਰਧਾਨ ਮੰਤਰੀ ਨੂੰ, ਕਿ ਜਿਹੜੇ ਉਹ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਬਾਕੀ ਰਹੀ ਗੱਲ ਜਿਹੜੀ ਰਵਨੀਤ ਬਿੱਟੂ ਵਾਲੀ ਗੱਲ ਕਰਦੇ ਹੋ ਤੁਸੀਂ, ਇਹਦੇ ਵਿੱਚ ਤਾਂ ਅੱਜ ਸ਼ਾਇਦ ਉਹ ਆਪਣਾ ਅਹੁਦਾ ਲੈਣ ਵਾਸਤੇ ਜਾਂ ਆਪਣੀ ਮਜ਼ਬੂਤੀ ਕਰਨ ਵਾਸਤੇ ਇਹੋ ਜਿਹੇ ਬਿਆਨ ਦੇ ਰਿਹਾ।
ਹੂੰ
ਜਦੋਂ ਉਹ ਉਹਨੂੰ ਅਮਲ 'ਚ ਲਿਆਊਗਾ ਫਿਰ ਅਸੀਂ ਦੇਖਾਂਗੇ।
ਪ੍ਰਧਾਨ ਜੀ, ਗੱਲ ਕਰਦੇ ਹਾਂ ਜਿਵੇਂ ਕਿ ਰਵਨੀਤ ਬਿੱਟੂ ਬਿਆਨ ਦੇ ਰਿਹਾ ਕਿ ਹਾਂ ਕਿ ਭਾਈ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇਗਾ ਭਾਜਪਾ ਵੱਲੋਂ, ਇਹ ਕਿਤੇ ਨਾ ਕਿਤੇ ਰਾਜਨੀਤੀ ਨਹੀਂ ਲੱਗਦੀ ਕਿ ਜਿਹੜਾ ਕਿ ਵੋਟ ਬੈਂਕ ਭਾਜਪਾ ਨੂੰ ਕਿਤੇ ਜਿਹੜੀ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਨਹੀਂ ਲੱਗਦਾ ਕਿ ਬੰਦੀ ਸਿੰਘਾਂ ਦੀ ਬਦੌਲਤ ਹੀ ਸਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਤੇ ਜੇ ਹੁਣ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਦੇ ਤਾਂ ਸਾਡੀ ਵੋਟ ਬੈਂਕ ਵਧੂਗਾ ਤੇ ਅਸੀਂ ਜਿੱਤਾਂਗੇ ਪੰਜਾਬ ਦੇ ਵਿੱਚ। ਲੱਗਦਾ ਤੁਹਾਨੂੰ ਇਹ ਵੋਟ?
ਦੇਖੋ, ਅਕਾਲੀ ਦਲ ਨੇ ਬਹੁਤ ਵੱਡੇ ਉਪਰਾਲੇ ਕੀਤੇ ਨੇ ਬੰਦੀ ਸਿੰਘਾਂ ਨੂੰ ਬਾਹਰ ਲਿਆਉਣ ਵਾਸਤੇ,
ਹੂੰ
ਔਰ ਹਮੇਸ਼ਾ ਉਪਰਾਲੇ ਕਰਦਾ ਹੈ ਅਕਾਲੀ ਦਲ, ਕਰਦਾ ਰਹੂਗਾ।
ਹੂੰ
ਪਰ ਰਵਨੀਤ ਬਿੱਟੂ ਇੱਕ ਤਾਂ ਅਚਾਨਕ ਬੀਜੇਪੀ 'ਚ ਆ ਕੇ ਆਪਣੀ ਵੋਟ ਬੈਂਕ ਨੂੰ ਵਧਾਉਣ ਕਰਕੇ ਲੋਕਾਂ ਬਾਰੇ ਇਹ ਗੱਲ ਕਹਿਣ ਤਾਂ ਲੱਗ ਗਏ ਉਹ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਵਾਂਗੇ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਸਿਰਫ ਉਹਦੀ ਜਿਹੜੀ ਰਾਜਨੀਤੀ ਹੈ ਉਹ ਲੋਕਾਂ ਨੂੰ ਭਰਮਾਉਣ ਵਾਸਤੇ ਬਿਆਨ ਦੇ ਰਿਹਾ।
ਹੂੰ ਹੂੰ
ਜਦੋਂ ਉਹਨੂੰ ਅਮਲ 'ਚ ਲਿਆਵਾਂਗੇ ਫਿਰ ਅਸੀਂ ਅਗਲੀ ਗੱਲ ਫਿਰ ਕਰਾਂਗੇ।
ਪ੍ਰਧਾਨ ਜੀ, ਤੁਸੀਂ ਕਿਹਾ ਕਿ ਅਕਾਲੀ ਦਲ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਲਈ ਯਤਨ ਕਰ ਰਹੇ ਨੇ, ਲਗਾਤਾਰ ਯਤਨ ਕਰ ਰਹੇ ਨੇ, ਸ਼੍ਰੋਮਣੀ ਕਮੇਟੀ ਵੀ ਯਤਨ ਕਰ ਰਹੀ ਹੈ ਲਗਾਤਾਰ, ਪਰ ਕੀ ਕਾਰਨ ਰਿਹਾ ਕਿ ਜੇ ਸਤਾਰਾਂ 'ਚ ਹਾਰ ਦਾ ਸਾਹਮਣਾ ਕਰਨਾ ਪਿਆ ਅਕਾਲੀ ਦਲ ਨੂੰ, ਬਾਈ 'ਚ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਚੌਵੀ ਦੇ ਵਿੱਚ ਵੀ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ, ਇੱਕ ਸੀਟ ਮਿਲੀ ਆ, ਕਾਰਨ ਕੀ ਨੇ? ਇੱਕ ਪਾਸੇ ਤਾਂ ਆਪਾਂ ਖੇਤਰੀ ਪਾਰਟੀ ਆ ਕਿ ਪੰਜਾਬੀਆਂ ਦੇ ਮੁੱਦਿਆਂ ਦੀ ਗੱਲ ਕਰਦੇ ਆ, ਦੂਜੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਆ, ਫਿਰ ਕੀ ਕਾਰਨ ਰਹੇ ਕਿ ਅਕਾਲੀ ਦਲ ਦਾ ਹਾਰ ਦਾ ਸਾਹਮਣਾ ਕਰਨਾ?
ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ, ਜਿਵੇਂ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਹਿ ਦਿੱਤਾ ਕਿ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਜਿਹੜਾ ਹੁਣ ਤੱਕ ਨਹੀਂ ਦਿੱਤਾ। ਉਹਦੇ ਵਿੱਚ ਕੀ ਆ, ਸਾਡੇ ਲੋਕ ਨੇ ਜਿਹੜੇ ਉਹ ਇਸ ਗੱਲ ਦੇ ਮਗਰ ਲੱਗ ਜਾਂਦੇ ਨੇ ਵੀ ਸਾਨੂੰ ਆਹ ਚੀਜ਼ ਦਾ ਨਫਾ ਹੋਣਾ, ਫਾਇਦਾ ਹੋਣਾ ਹੈ, ਇਹ ਚੀਜ਼ ਨੂੰ ਆਪਾਂ ਕਰਕੇ ਦੇਖ ਲਓ, ਪ੍ਰੈਕਟੀਕਲ ਕਰਨ ਲੱਗ ਜਾਂਦੇ ਨੇ ਉਹ, ਪਰ ਪ੍ਰੈਕਟੀਕਲ ਦੇ ਵਿੱਚ ਫੇਲ ਹੋ ਜਾਂਦੇ ਆ। ਔਰ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੱਕ ਜਦ ਜਦ ਵੀ ਸਰਕਾਰ ਬਣੀ ਹੈ ਪੰਜਾਬ ਦੇ ਹਿੱਤਾਂ ਲਈ ਕੰਮ ਕੀਤਾ, ਪੰਜਾਬ ਦੇ ਹਿੱਤਾਂ ਲਈ ਜਿਹੜਾ ਉਹਨਾਂ ਨੇ ਡਿਵੈਲਪਮੈਂਟ ਕੀਤੀ ਹੈ। ਔਰ ਮੈਂ ਨਹੀਂ ਚਾਹੁੰਦਾ ਇਹ ਗੱਲ ਕਹਿਣੀ ਕਿ ਹਰੇਕ, ਜਿਵੇਂ ਹੁਣ ਕਾਂਗਰਸ ਨੇ ਚਲੋ ਬਰਾਬਰ ਆ ਗਏ ਉਹ ਬੀਜੇਪੀ ਦੇ, ਉਹਨਾਂ ਨੇ ਵੱਡੇ ਵਾਅਦੇ ਕਰਤੇ ਕਿ ਅਸੀਂ ਪਚਾਸੀ ਸੌ ਰੁਪਈਆ ਹਰੇਕ ਬੀਬੀ ਨੂੰ ਦੇਵਾਂਗੇ, ਘਰ ਘਰ ਭਰਤੀ ਇੱਕ ਸੀਨੀਅਰ ਲੇਡੀ ਨੂੰ ਦੇਵਾਂਗੇ, ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ। ਇਸੇ ਤਹਿਤ ਬੀਜੇਪੀ ਕਰ ਰਹੀ ਹੈ। ਬੀਜੇਪੀ ਨੇ ਪਿਛਲੀ ਵਾਰ ਵੀ ਵਾਅਦਾ ਕੀਤਾ ਸੀ। ਬੀਜੇਪੀ ਨੇ ਤਾਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ 'ਤੇ ਵੀ ਉਹ ਉੱਥੇ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਪ੍ਰਧਾਨ ਮੰਤਰੀ ਵਾਅਦਾ ਕਰਕੇ ਗਏ ਸੀ ਕਿ ਮੈਂ ਬੰਦੀ ਸਿੰਘਾਂ ਨੂੰ ਛੱਡ ਕੇ ਛੱਡੂੰਗਾ, ਪਰ ਅੱਜ ਤੱਕ ਨਹੀਂ ਉਹਨੇ ਛੱਡਿਆ ਹੈਗਾ।
ਹੂੰ ਪਰ ਛੱਡਿਆ।
ਇਹ ਸਿਰਫ ਸਿਆਸੀ ਗੱਲਾਂ ਨੇ ਇਹਨਾਂ ਲੋਕਾਂ ਦੀਆਂ, ਆਪਣੀ ਕੁਰਸੀ ਨੂੰ ਚਮਕਾਉਣ ਵਾਸਤੇ ਇਹੋ ਜਿਹੇ ਬਿਆਨ ਦੇਣ ਲੱਗ ਜਾਂਦੇ ਨੇ। ਪਰ ਮੈਂ ਨਹੀਂ ਕਹਿੰਦਾ ਵੀ ਇਹ ਲੋਕ ਇਸ ਚੀਜ਼ 'ਤੇ ਗਾਹਾਂ ਨੂੰ ਕਾਮਯਾਬ ਹੋਣਗੇ।
ਪ੍ਰਧਾਨ ਜੀ, ਤੁਸੀਂ ਕਿਹਾ ਕਿ ਅਕਾਲੀ ਦਲ ਨੇ ਹਮੇਸ਼ਾ ਹੀ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਹੈ, ਕਿੰਨਾ ਵਿਕਾਸ ਕਰਾਇਆ, ਪਰ ਹਾਰ ਕੀ ਕਾਰਨ ਆ ਕਿ ਅਕਾਲੀ ਦਲ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਸਤਾਰਾਂ 'ਚ ਫਿਰ ਸਤਾਰਾਂ 'ਚ ਹਾਰੇ, ਬਾਈ 'ਚ ਹਾਰੇ, ਚੌਵੀ 'ਚ ਫੇਰ ਹਾਰ ਰਹੇ ਨੇ, ਕੀ ਇਹਦੇ ਕਾਰਨ ਕੀ ਆ?
ਮੈਂ ਮੈਂ ਕਾਰਨ ਤੁਹਾਨੂੰ ਇਹੀ ਗੱਲ ਦੱਸ ਰਿਹਾ ਹਾਂ ਕਿ ਲੋਕ ਆਪਣਾ ਫਾਇਦਾ, ਜਿਵੇਂ ਹੁਣ ਕਹਿੰਦੇ ਵੀ ਆਮ ਆਦਮੀ ਪਾਰਟੀ ਬਿਜਲੀ ਦਿੰਦੀ ਹੈ,
ਹੂੰ
ਉਹ ਬਿਜਲੀ ਵੀ ਤਾਂ ਹੀ ਦਿੰਦੀ ਹੈ ਜੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਸਰਕਾਰ ਦੇ ਵਿੱਚ ਥਰਮਲ ਪਲਾਂਟ ਲਾਏ, ਬਿਜਲੀ ਸਰਪਲਸ ਕੀਤੀ, ਉਹ ਵੀ ਦਿੰਦੇ ਸੀ ਬਿਜਲੀ। ਤਾਂ ਉਹਨਾਂ ਨੇ ਜਿੰਨੀਆਂ ਮੋਟਰਾਂ ਦੇ ਕਨੈਕਸ਼ਨ ਜਾਂ ਇੰਨੀ ਡਿਵੈਲਪਮੈਂਟ ਕੀਤੀ ਹੈ, ਜ਼ਿਮੀਂਦਾਰਾਂ ਦੇ ਇੰਨੇ ਫਾਇਦੇ ਕੀਤੇ ਨੇ ਔਰ ਬਿੱਲ ਮਾਫ ਕੀਤੇ ਨੇ, ਉਹ ਸਾਰੇ ਲੋਕਾਂ ਨੇ ਭੁਲਾਤੇ ਇਹਨਾਂ ਦੇ ਇੱਕ ਬਿਆਨ 'ਤੇ। ਦੋ ਹੁਣ ਬਿਜਲੀ, ਹਾਂ ਹੁਣ ਦੇਖ ਲਿਓ ਕਿਵੇਂ ਕੱਟ ਲੱਗਣੇ ਨੇ, ਤੁਹਾਡੇ ਸਾਹਮਣੇ ਹੀ ਹੈ।
ਹੂੰ ਯੂਨਿਟਾਂ 'ਚ ਯੂਨਿਟਾਂ 'ਚ ਵੀ ਵਾਧਾ ਕਰਤਾ ਹੁਣ ਤਾਂ।
ਜੇ ਬਿਜਲੀ ਪੂਰੀ ਕਰ ਯੂਨਿਟਾਂ 'ਚ ਦੇਖੋ, ਪਹਿਲਾਂ ਇਹਨਾਂ ਦੇ ਚੋਣਾਂ ਤੋਂ ਪਹਿਲਾਂ ਕੀ ਬਿਆਨ ਸੀਗੇ, ਹੁਣ ਇੱਕਦਮ ਚੋਣਾਂ ਖਤਮ ਹੁੰਦੀ, ਰਿਜ਼ਲਟ ਆਉਂਦੀ ਸਾਰੀ ਇਹਨਾਂ ਨੇ ਜਿਹੜੀ ਬਿਜਲੀ ਦੇ ਰੇਟ ਵਧਾਤੇ।
ਔਰ ਜਿਹੜਾ ਪਬਲਿਕ 'ਤੇ ਬੋਝ ਪਿਆ ਇਸ ਗੱਲ ਦਾ, ਲੋਡ ਦੀ ਔਰ ਆ ਬਿਲਕੁਲ ਲੋਡ ਚੈੱਕ ਕਰ ਰਹੇ ਨੇ ਜੀ, ਪਿੰਡਾਂ ਦੇ ਵਿੱਚ ਆ ਰਹੇ ਨੇ।
ਜਿਹੜਾ ਲੋਡ ਦਾ ਵੀ ਚੈਕਿੰਗ ਹੋਊ, ਕਹਿੰਦੇ ਜਿਨ੍ਹਾਂ ਦੇ ਜਿਨ੍ਹਾਂ ਨੂੰ ਮੁਫਤ ਦਿੱਤੀ ਜਾ ਰਹੀ ਸੀ ਬਿਜਲੀ, ਉਹਨਾਂ ਦੇ ਲੋਡ ਵੀ ਚੈੱਕ ਕੀਤੇ ਜਾਣਗੇ।
ਮੈਂ ਤਾਂ ਇਹ ਗੱਲ ਕਹੂੰਗਾ ਵੀ ਬਿਲਕੁਲ ਲੋਡ ਚੈੱਕ ਕਰ ਰਹੇ ਨੇ ਜੀ, ਜੁਰਮਾਨੇ ਵੀ ਹੁੰਦੇ ਨੇ, ਕਰਨਗੇ ਵੀ ਇਹ।
ਪਿੰਡਾਂ ਦੇ ਵਿੱਚ ਹੋਇਆ ਕਿਸੇ ਨੂੰ ਵੀ ਕੀਤਾ, ਜੁਰਮਾਨੇ ਵੀ ਹੋ ਰਹੇ ਨੇ।
ਇਹਨਾਂ ਦਾ ਮਤਲਬ ਇਹ ਸੀਗਾ ਵੀ ਜੇ ਤਾਂ ਲੋਕ ਵੋਟਾਂ ਪਾ ਦਿੰਦੇ, ਇਹਨਾਂ ਨੇ ਫਿਰ ਵੀ ਇਹੀ ਕੁਛ ਕਰਨਾ ਸੀਗਾ, ਫਿਰ ਨੇੜੇ ਜਾ ਕੇ ਫਿਰ ਇਹਨਾਂ ਨੇ ਕੋਈ ਚਾਲ ਚੱਲ ਦੇਣੀ ਸੀਗੀ। ਅਕਾਲੀ ਦਲ ਨੇ ਪੰਜਾਬ ਦੇ ਵਿੱਚ ਅੱਜ ਤੱਕ ਜੋ ਕਿਹਾ ਉਹ ਕੀਤਾ, ਪਰ ਹੁਣ ਲੋਕਾਂ ਨੂੰ ਇਹ ਨਵੀਂ ਪਾਰਟੀ ਦੀ ਲੋੜ ਸੀਗੀ ਵੀ ਚਲੋ ਦੇਖੋ ਬਦਲਾਅ ਕਰਕੇ ਦੇਖ ਲਓ। ਬਦਲਾਅ ਕਰ ਲਿਆ, ਦੋ ਸਾਲਾਂ 'ਚ ਮੋਹ ਭੰਗ ਹੋ ਗਿਆ ਲੋਕਾਂ ਦਾ, ਪਿੰਡ ਦੇ ਪੰਜਾਬ ਦੇ ਲੋਕਾਂ ਦਾ ਦੋ ਸਾਲਾਂ 'ਚ ਮੋਹ ਭੰਗ ਹੋ ਗਿਆ ਨਾ। ਔਰ ਮੈਂ ਇਹ ਗੱਲ ਕਹੂੰਗਾ ਵੀ ਇਹ ਮੋਹ ਭੰਗ ਨਹੀਂ, ਗਾਹਾਂ ਨੂੰ ਇਹਨਾਂ ਨੂੰ ਇੱਕ ਵੀ ਸੀਟ ਨਹੀਂ ਮਿਲਣੀ ਹੈਗੀ, ਜਿੰਨੇ ਮਰਜ਼ੀ ਵਾਅਦੇ ਕਰ ਲੈਣੇ ਇਹ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਇਹ ਸਨ ਯੂਨੀਅਨ ਮੀਤ ਪ੍ਰਧਾਨ ਅਵਤਾਰ ਸਿੰਘ ਰਿਆ, ਜੋ ਸਾਬਕਾ ਯੂਨੀਅਨ ਮੀਤ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ, ਜਿਨ੍ਹਾਂ ਵੱਲੋਂ ਵੱਡੇ ਸਵਾਲ ਜਿਹੜੇ ਕਿ ਸਰਕਾਰ ਦੇ ਉੱਤੇ ਦੋਸ਼ ਲਾਏ ਨੇ, ਵੱਡੇ ਗੰਭੀਰ ਮੁੱਦਿਆਂ ਤੇ ਵੀ ਵਿਚਾਰਾਂ ਕੀਤੀਆਂ ਨੇ। ਤੇ ਸੋ ਅਜਿਹੀਆਂ ਅਪਡੇਟ ਹੋਰ ਦੇਖਣ ਲਈ ਸਾਡੇ Channel ਨਾਲ ਜੁੜੇ ਰਹੋ।